ਸੰਗਤ ਜੀ, ਆਪਾਂ ਰਹਿਰਾਸ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਸੀ। ਜਿਨ੍ਹਾਂ ਨੇ ਸੰਗਤਾਂ ਨੇ ਪਿਛਲੇ ਭਾਗ ਨਹੀਂ ਵੇਖੇ, ਉਹ ਪਲੇਲਿਸਟ ਦੇ ਵਿੱਚ ਜਾ ਕੇ ਵੇਖ ਸਕਦੇ ਨੇ। ਸ਼ੁਰੂ ਹੁੰਦਾ ਦੋਹਰਾ, ਨੇਤਰ ਤੁੰਗ ਕੇ ਚਰਨ ਤਾਰ, ਇੱਥੇ ਵਿਸਰਾਮ। ਸਤਦਰਵ, ਸਤਦਰਵ ਪੜ੍ਹਨਾ, ਸਤਦਰਵ, ਸਤਰਵ ਨਹੀਂ ਪੜ੍ਹਨਾ, ਸਤਦਰਵ। ਤੀਰ ਤਰੰਗ, ਤੁਰੰਗ ਨਹੀਂ ਪੜ੍ਹਨਾ, ਤੱਤੇ ਦੇ ਔਂਕੜ ਨਹੀਂਗਾ, ਤਰੰਗ। ਸ੍ਰੀ ਭਗਵਤ ਪੂਰਨ ਕੀਓ, ਕੀਓ ਪੜ੍ਹਨਾ। ਇੱਥੇ ਜਈਏ ਨੂੰ ਹੋੜਾ ਲੱਗਾ, ਇਹਨੇ ਊੜੇ ਨੂੰ ਹੋੜਾ ਬਣ ਜਾਣਾ, ਕੀਓ। ਰਘਬਰ ਕਥਾ ਪ੍ਰਸੰਗ ਦੋਹਰਾ, ਸਾਧ ਅਸਾਧ ਜਾਨੋ ਨਹੀਂ, ਇੱਥੇ ਵਿਸਰਾਮ। ਬਾਦ ਸੁਬਾਦ ਵਿਬਾਦ ਗ੍ਰੰਥ ਸਕਲ ਪੂਰਨ ਕੀਓ, ਕੀਓ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਭਗਵਤ ਕਿਰਪਾ ਪ੍ਰਸਾਦ, ਭਗਵਤ ਭਗਵੰਤ ਨਹੀਂ ਬੋਲਣਾ ਇਹਨੂੰ, ਭਗਵਤ ਕਿਰਪਾ ਪ੍ਰਸਾਦ ਸਵਈਆ, ਇਹਨੂੰ ਸਵਈਆ ਨਹੀਂ ਪੜ੍ਹਨਾ, ਸਵਈਆ ਪੜ੍ਹਨਾ। ਪਾਏ ਗਹੇ ਜਬ ਤੇ ਤੁਮਰੇ, ਵੱਖਰੇ ਵੱਖਰੇ ਪਾਠ ਨੇ, ਤੁਮਰੇ ਤੇ ਵਿਸਰਾਮ। ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ, ਆਨਿਓ ਪੜ੍ਹਨਾ, ਆਨਿਓ, ਹਾਂ, ਨੰਨੇ ਨੂੰ ਸਿਹਾਰੀ ਤੇ ਊੜੇ ਹੋੜਾ, ਆਨਿਓ।
ਆਨਿਓ।
ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ, ਬਖਾਨਿਓ ਨੰਨੇ ਸਿਹਾਰੀ ਊੜੇ ਊੜਾ। ਦੋਹਰਾ, ਸਗਲ ਦੁਆਰ ਕੋ ਛਾੜ ਕੈ ਵਿਸਰਾਮ। ਗਹਿਓ ਤੁਹਾਰੋ ਦੁਆਰ, ਬਾਹੀ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਗੋਬਿੰਦ ਨਹੀਂ ਪੜ੍ਹਨਾ, ਗੋਬਿੰਦ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਵਧਾਈਆਂ ਨਹੀਂ ਪੜ੍ਹਨਾ, ਵਾਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾ ਰਹੋ ਤੂੰ ਮਨ ਮੇਰੇ। ਇੱਥੇ ਧਿਆਨ ਰੱਖਣਾ, ਤੱਤੇ ਤੋਂ ਟਿੱਪੀ ਨਹੀਂ ਆਈ ਦੋਨਾਂ ਦੀ, ਤੂੰ ਬੋਲਣਾ। ਦੂਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ। ਗਲਾ ਨਹੀਂ ਪੜਨਾ, ਗੱਲਾ।
ਸੋ ਕਿਉ ਮਨਹੁ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਕੈ ਦੁਲਾਵਾਂ ਲੱਗੀਆਂ। ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਤੇਰਾ ਤੇਰੇ ਨਹੀਂ ਪੜਨਾ, ਕਿਉਂਕਿ ਆਪਾਂ ਆਨੰਦ ਸਾਹਿਬ ਦੀ ਸੰਥਿਆ ਪਹਿਲਾਂ ਕਰ ਚੁੱਕੇ ਹਾਂ।
ਹਾਂਜੀ।
ਸਾਚਾ ਸਾਹਿਬ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ, ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ, ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆ ਇਹ ਵਡਿਆਈਆ, ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਸੁਭਾਗੈ ਪੜਨਾ ਦਲਾਵਾਂ ਲਾ ਕੇ, ਸੁਭਾਗੇ ਨਹੀਂ ਪੜਨਾ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ, ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਹੋਆ ਤੇ ਬਿਸਰਾਮ ਹੈ। ਆਨੰਦ ਸੁਣੋ ਵੱਡ ਭਾਗੀ ਹੋ, ਆਨੰਦ ਨੰਨੇ ਦੇ ਨਾਲ ਤੇ ਆਨੰਦ ਨਹੀਂ ਪੜਨਾ ਨੂੰ ਆਨੰਦ ਕਹਿਣਾ। ਸੁਣੋ ਵਡ ਭਾਗੀ ਹੋ, ਹਾਹੇ ਦੀ ਆਵਾਜ਼ ਉਚਾਰਨ ਹੋਵੇ, ਵਡ ਭਾਗੀ ਹੋ ਨਹੀਂ ਪੜਨਾ, ਵਡ ਭਾਗੀ ਹੋ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨੀਤ ਕਹੇ ਤੇ ਪਵਿੱਤ, ਸਤ ਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਪਈਓ ਤੇ ਵਿਸਰਾਮ। ਸਤ ਸੰਤੋਖ ਵਿਚਾਰੋ, ਵਿਚਾਰੋ ਨਹੀਂ ਪੜਨਾ, ਵਿਚਾਰੋ ਬਿਹਾਰੀ ਲੱਗੀ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਸਭਸ ਜੇ ਕੋ ਖਾਵੈ, ਖਾਵੇ ਨਹੀਂ ਪੜਨਾ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਏ, ਇਹ ਨਹੀਂ ਪੜਨਾ, ਇਹ ਨਿਤ ਨਿਤ ਰਖ ਉਰ ਧਾਰੋ, ਤਮ ਸੰਸਾਰ ਚਰਨ ਲਗ ਤਰੀਐ, ਤਰੀਏ ਨਹੀਂ ਪੜਨਾ, ਤਰੀਐ। ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਈੜੀ ਸੰਬੰਧਕ ਲਾਉਣੀ ਹੈ।
ਕੀ ਤੋਈ ਨਹੀਂ ਪੜ੍ਹਨਾ, ਕੀਤੋ ਈ, ਈੜੀ ਸੰਬੰਧਕ ਲਾ ਕੇ ਇਕੱਠਾ ਹੀ ਪੜ੍ਹ ਦੇਣਾ, ਫਿਰ ਕੀਤੋ ਈ।
ਕੀਤੋ ਈ।
ਹਾਂ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਨਾਹੀ ਤੇ ਵਿਸਰਾਮ। ਤਰਸ ਪਿਆ ਮਹਿਰਾਮਤ ਹੋਈ, ਇਹਨੂੰ ਸੰਗਤਾਂ ਕਈ ਮਹਿਰਮਤ ਪੜ੍ਹ ਜਾਂਦੀਆਂ, ਮਿਹਰਾਮਤ ਰਾਰੇ ਕਰਨਾ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ, ਮਿਲੇ ਨਹੀਂ ਪੜ੍ਹਨਾ, ਮਿਲੈ ਤਾਂ ਜੀਵਾਂ, ਇੱਥੇ ਵਿਸਰਾਮ। ਤਨ ਮਨ ਥੀਵੈ ਹਰਿਆ, ਥੀਵੇ ਨਹੀਂ ਪੜ੍ਹਨਾ, ਥੀਵੈ ਪੜ੍ਹਨਾ। ਪੌੜੀ। ਤਿੱਥੈ ਤੂੰ ਸਮਰੱਥ, ਬਿੰਦੀ ਤੁਰੈਤ ਤੂੰ, ਤਿੱਥੈ, ਤਿੱਥੇ ਨਹੀਂ ਪੜ੍ਹਨਾ, ਤਿੱਥੈ ਤੂੰ ਸਮਰੱਥ ਜਿੱਥੈ ਕੋਏ ਨਾਹੇ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ, ਇੱਥੇ ਕੇ ਉੱਥੇ ਕੈ ਹੈ, ਧਿਆਨ ਰੱਖਣਾ। ਦੂਤ, ਇੱਥੇ ਵਿਸਰਾਮ। ਨਾਏ ਤੇਰਾ ਛੱਡ ਜਾਹੇ, ਤੇਰੇ ਨਹੀਂ ਪੜ੍ਹਨਾ, ਤੇਰਾ। ਭੌਜਲ ਬਿਖਮ ਅਸਗਾਹੂ, ਗੁਰ ਸਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ, ਖਾਏ ਨਹੀਂ ਪੜ੍ਹਨਾ, ਖਾਹੇ ਪੜ੍ਹਨਾ। ਕਲ ਮਹਿ ਇਹੋ ਪੁੰਨ ਗੁਣ ਗੋਵਿੰਦ ਗਾਹੇ, ਸਭ ਸੈ ਨੂੰ ਕਿਰਪਾਲ ਸਮਾਲੇ, ਇਹ ਭਾਰਾ ਬੋਲਣਾ ਸਮਾਲੇ।
ਸਮਾਲੇ।
ਹਾਂ, ਸਾਹੇ ਸਾਹੇ ਬਿਰਥਾ ਕੋਇ ਨਾ ਜਾਏ, ਜੇ ਆਵੈ ਤੁਧ ਆਹੇ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਵਰਣੀ ਸਰ ਵਣੀ, ਇਕੱਠਾ ਪੜੋ ਸਰਵਣੀ।
ਸ਼ਰਵਣੀ।
ਹਾਂ, ਇਕੱਠਾ ਪੈਰ ਵਿੱਚ ਜਿਹੜਾ ਰਾਰਾ ਲੱਗਿਆ ਜਲਦੀ ਦੇ ਨਾਲ ਪੜ੍ਹਨਾ, ਸ਼ਰਵਣੀ।
ਸ਼ਰਵਣੀ।
ਸੁਣਨਾ, ਇੱਥੇ ਨੰਨੇ ਦੀ ਆਵਾਜ਼ ਤੇ ਫਿਰ ਨਾਣੇ ਦੀ ਆਵਾਜ਼, ਸੁਣਨਾ।
ਸੁਣਨਾ।
ਗੁਰ ਨਾਉ ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਥੱਥੇ ਦੀ ਆਵਾਜ਼ ਉਚਾਰਨ ਹੋਵੇ, ਵਥ।
ਵਥ।
ਜਗ ਮਹਿ ਉਤਮ ਕਾਢੀਐ, ਵਿਰਲੇ ਕੇਈ ਕੇ ਕੇ ਈੜੀ ਸਿਆਰੀ। ਮਹੱਲਾ ਪੰਜਵਾਂ। ਰੱਖੇ ਰੱਖਣ ਹਾਰ ਆਪ ਉਬਾਰਿਆਨ। ਹੁਣ ਧਿਆਨ ਰੱਖਣਾ, ਇੱਥੇ ਸੰਗਤਾਂ ਬਿਹਾਰੀ ਲਾ ਦਿੰਦੀਆਂ, ਉਬਾਰੀਆਂ, ਸਿਹਾਰੀ ਲਾ ਕੇ ਪੜ੍ਹਨਾ, ਉਬਾਰਿਆਨ।
ਉਬਾਰਿਆਨ।
ਗੁਰ ਕੀ ਪੈਰੀ ਪਾਏ, ਪੈਰੀ ਨਹੀਂ ਬਿੰਦੀ ਲਾ ਕੇ ਨਹੀਂ ਪੜ੍ਹਨਾ, ਬਿੰਦੀ ਤੁਰੈ। ਪੈਰੀ ਪਾਏ ਕਾਜ ਸਵਾਰਿਆਨ, ਹੋਆ ਆਪ ਦਿਆਲ ਮਨਹੁ ਨਾ ਵਿਸਾਰਿਆਨ। ਸਾਧ ਜਨਾ ਕੈ ਸੰਗ ਭਵਜਲ ਤਾਰਿਆਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਿਆਨ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਇਹਨੂੰ ਮੰਨੈ ਨਹੀਂ ਪੜ੍ਹਨਾ, ਕਈ ਸੰਗਤਾਂ ਟਿੱਪੀ ਲਾ ਕੇ ਮੰਨੈ ਪੜ੍ਹ ਜਾਂਦੀਆਂ, ਇਹ ਪੋਲਾ ਪੜ੍ਹਨਾ, ਮਨੈ।
ਮਨੈ।
ਹਾਂ, ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਸੋ ਆਪਣੀ ਰਹਿ ਰਜ਼ਾ ਦੀ ਸੰਥਿਆ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।